ਆਪਣੇ ਸਫ਼ਰਾਂ ਨਾਲ ਜੁੜੇ ਹੋਏ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਤੀ ਆਪਾਂ ਇੰਦੌਰ ਤੋਂ ਪਹੁੰਚੇ ਸੀ Ujjain. Ujjain ਦੇ ਵਿੱਚ ਗੁਰਦੁਆਰਾ ਹੈ ਸ਼੍ਰੀ ਗੁਰੂ ਨਾਨਕ ਘਾਟ ਗੁਰਦੁਆਰਾ ਸਾਹਿਬ, ਜਿਹੜਾ ਕਿ ਨਦੀ ਦੇ ਕਿਨਾਰੇ ਤੇ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਦਾ ਵੀ ਪ੍ਰਬੰਧ ਹੈ, ਖਾਣੇ ਪੀਣੇ ਦਾ ਵੀ ਪ੍ਰਬੰਧ ਹੈ ਔਰ ਇਹ ਇਤਿਹਾਸਕ ਗੁਰਦੁਆਰਾ ਹੈ। ਕਿਹਾ ਜਾਂਦਾ ਕਿ Guru nakak Dev ji ਜਦੋਂ ਸੰਸਾਰ ਨੂੰ ਤਾਰਨ ਵਾਸਤੇ ਉਦਾਸੀ ਦੇ ਟਾਈਮ ਅਹਿਮਦਾਬਾਦ ਦੀ ਧਰਤੀ ਤੋਂ ਇਸ Ujjain ਦੀ ਧਰਤੀ ਤੇ ਪਹੁੰਚੇ ਤੇ ਇੱਥੇ ਉਸ ਟਾਈਮ ਕਹਿੰਦੇ ਰਾਜਾ ਵਿਕਰਮਾ ਅਦਿੱਤੇ ਦਾ ਰਾਜ ਵੀ ਰਿਹਾ ਤੇ ਇਹ ਵਪਾਰਕ ਕੇਂਦਰ ਤੋਂ ਵੀ ਬਹੁਤ ਵੱਡਾ ਸ਼ਹਿਰ ਹੁੰਦਾ ਸੀ। ਤੇ ਜਦੋਂ Guru nakak Dev ji ਇੱਥੇ ਆਏ ਤੇ ਇੱਥੇ ਭਰਥਰੀ ਨਾਮ ਦਾ ਕੋਈ ਰਾਜਾ ਸੀ, ਜਿਹੜਾ ਆਪਣਾ ਰਾਜ ਭਾਗ ਤਿਆਗ ਕਰਕੇ ਤੇ ਇੱਕ ਸਿੱਧੀ ਦੇ ਮਤਲਬ ਪ੍ਰਸਿੱਧੀ ਦੇ ਮਾਰਗ ਤੇ ਚੱਲਣ ਲੱਗ ਪਿਆ, ਜਿਹੜੇ ਧਰਮ ਦੇ ਮਾਰਗ ਤੇ ਚੱਲ ਪਿਆ। ਤੇ ਜਦੋਂ Guru nakak Dev ji ਮਰਦਾਨੇ ਦੇ ਨਾਲ ਇੱਥੇ ਪਹੁੰਚੇ ਤੇ Guru nakak Dev ji ਨੇ ਇੱਥੇ ਮਰਦਾਨੇ ਨਾਲ ਲੈ ਕੇ ਤੇ ਇਸ ਇਮਲੀ ਦੇ ਦਰਖਤ ਦੇ ਹੇਠਾਂ ਕੀਰਤਨ ਸ਼ਬਦ ਭਗਤੀ ਕੀਤੀ ਤੇ ਉਹ ਜਿਹੜਾ ਭਰਥਰੀ ਰਾਜਾ ਉਹ Guru nakak Dev ji ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ Guru nakak Dev ji ਦਾ ਮੁਰੀਦ ਬਣ ਗਿਆ। ਇਸ Ujjain ਦੀ ਧਰਤੀ ਤੇ ਜਦੋਂ ਤੁਸੀਂ ਵੀ ਆਓ ਤੇ ਇਸ ਗੁਰਦੁਆਰਾ ਸਾਹਿਬ ਜੀ ਦੇ ਜ਼ਰੂਰ ਦਰਸ਼ਨ ਕਰਕੇ ਜਾਣਾ। ਤੇ ਅੱਜ ਆਪਾਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਅੱਜ ਆਪਾਂ ਵਧਾਂਗੇ Rajasthan ਵਾਲੀ ਸਾਈਡ ਤੇ। ਬਣੇ ਰਿਹਾ ਜੇ ਆਪਣੇ ਸਫ਼ਰਾਂ ਦੇ ਨਾਲ। Ujjain ਤੋਂ ਤਕਰੀਬਨ 3-4 ਕਿਲੋਮੀਟਰ ਅੱਗੇ ਆਏ ਆ ਤੇ ਹੁਣ ਜਾ ਰਹੇ ਆ Kota. Kota ਇੱਥੋਂ 253 ਕਿਲੋਮੀਟਰ ਹੈ ਲਗਭਗ। ਆਪਾਂ ਜੇ ਲਗਾਤਾਰ ਚੱਲਦੇ ਰਹੇ ਤੇ ਸ਼ਾਮ ਤੱਕ ਪਹੁੰਚ ਜਾਵਾਂਗੇ Kota ਤੇ ਉੱਥੇ ਸਟੇ ਕਰਾਂਗੇ। ਜੇਕਰ ਆਪਾਂ ਨੂੰ ਰਸਤੇ ਦੇ ਵਿੱਚ ਕੋਈ ਜਗ੍ਹਾ ਮਿਲੀ ਤੇ ਉੱਥੇ ਅੱਜ ਕੋਸ਼ਿਸ਼ ਕਰਾਂਗੇ ਕੈਂਪਿੰਗ ਕਰਨ ਦੀ, ਫਿਰ ਆਪਾਂ ਅਗਲੇ ਦਿਨ ਅੱਗੇ ਆਪਣਾ ਸਫ਼ਰ ਵਧਾਵਾਂਗੇ।
ਉਹ ਕਿਉਂ ਦਿੱਤਾ?
ਰੋਗ ਯਾਰ, ਸਵੇਰੇ ਸਵੇਰੇ ਨਾ ਟਾਈਮ ਤਾਂ ਵੈਸੇ 12 ਵੱਜ ਚੱਲੇ, ਪਰ ਨੀਂਦ ਬਾਹਲੀ ਜ਼ਿਆਦਾ ਆਈ ਜਾਂਦੀ, ਅੱਖਾਂ ਮਿਟੀਆਂ ਜਾਂਦੀਆਂ।
ਅੱਛਾ।
ਤੇ ਮੈਂ ਮੂੰਹ ਧੋ ਕੇ ਪਿੱਛੇ ਬੈਠਦਾ ਤੇ ਚਲਾ ਮੇਰਾ ਵੀਰ, ਤੇ ਇਹ ਨਾ ਹੋਵੇ ਮੁੜ ਕੇ ਨੁਕਸਾਨ ਹੋਵੇ।
ਚੱਲ ਕੋਈ ਨਾ, ਤੂੰ ਆਰਾਮ ਨਾਲ ਬਹਿ ਜਾ, ਕੋਈ ਨਾ ਮੈਂ ਲੈ ਜਾਣਾ। ਨਹੀਂ ਨਹੀਂ ਨਹੀਂ, ਗੱਲ ਸਹੀ ਹੈ।
ਆਪਾਂ ਨਾ ਐਮਪੀ ਤੋਂ ਕੋਟੇ ਵਾਲੀ ਸਾਈਡ ਨੂੰ ਜਾ ਰਹੇ ਆ ਤੇ ਰਸਤੇ ਦੇ ਵਿੱਚ ਨਾ ਤੁਹਾਨੂੰ ਦਿਖਾਉਣੇ ਆ ਜਿਹੜੀ ਆ ਬਿਜਲੀ, ਹਵਾ ਤੋਂ ਬਿਜਲੀ ਤਿਆਰ ਹੁੰਦੀ ਆ, ਉਹ ਸਾਨੂੰ ਇੱਥੇ ਵੱਡੀਆਂ ਵੱਡੀਆਂ ਟਰਬਾਈਨਾਂ ਲੱਗੀਆਂ ਹੋਈਆਂ ਨੇ, ਉਹ ਨਜ਼ਰ ਆਈਆਂ, ਉਹ ਤੁਹਾਨੂੰ ਦਿਖਾਉਣੇ ਆ।
ਦੇਖੋ।
ਕਿੰਨੀ ਵੱਡੀ ਆ ਤੇ ਕਿੰਨੀ ਉੱਚੀ ਆ ਤੇ ਮੋਟਰ ਇੱਥੇ ਟੰਨਾਂ ਦੇ ਹਿਸਾਬ ਨਾਲ ਲੱਗੀ ਹੋਈ ਇਹਦੇ ਉੱਪਰ ਤੇ ਐ ਲੱਗਦੀ ਹੈਗੀ ਹੈ ਜਿਵੇਂ ਕਿ ਇਹ ਤੁਰੀ ਜਾਂਦੀ, ਕਿਉਂਕਿ ਉੱਪਰਲੇ ਬੰਨੇ ਬੱਦਲ ਜਿਹੜੇ ਆ ਨਾ ਉਹ ਮੂਵਮੈਂਟ ਕਰਦੇ ਨੇ। ਤੇ ਪਰ ਵੇਖੋ ਕਿੱਡੇ ਕਿੱਡੇ ਵੱਡੇ। ਤੇ ਬਿਜਲੀ ਜਿਹੜੀ ਆ ਇਹ ਜਦੋਂ ਘੁੰਮਦੀ ਆ ਤੇ ਘੁੰਮਣ ਦੇ ਨਾਲ ਜਿਹੜੀ ਇਹ ਬਿਜਲੀ ਮਤਲਬ ਇਹਦੇ ਵਿੱਚ ਮੋਟਰ ਲੱਗੀ ਹੁੰਦੀ ਤੇ ਮੋਟਰ ਜਿਵੇਂ ਅਲਟਰਨੇਟਰ ਹੁੰਦਾ ਜਿਵੇਂ ਗੱਡੀਆਂ ਦਾ ਜਾਂ ਆਪਣਾ ਟਰੈਕਟਰਾਂ ਦਾ, ਉਹ ਘੁੰਮਦਾ ਤੇ ਉਹਦੇ ਨਾਲ ਜਦੋਂ ਬਿਜਲੀ ਤਿਆਰ ਹੁੰਦੀ ਹੈ। ਤੇ ਫਿਰ ਆਹ ਥੱਲੇ ਟਰਾਂਸਫਾਰਮਰ ਲਾਇਆ ਆ, ਆਹ ਟਰਾਂਸਫਾਰਮਰ ਦੇ ਵਿੱਚ ਇਹ ਸਾਰੀ ਜਿਹੜੀ ਇੱਥੇ ਨਾ ਇੱਕ ਨਹੀਂ, ਮਤਲਬ ਬਹੁਤ ਸਾਰੀਆਂ ਪੌਣ ਚੱਕੀਆਂ ਲੱਗੀਆਂ ਹੋਈਆਂ ਨੇ। ਆ ਦੇਖੋ, ਆਹ ਟਰਾਂਸਫਾਰਮਰ ਦੇ ਵਿੱਚ ਬਿਜਲੀ ਆ ਗਈ, ਉਸ ਤੋਂ ਗਾਂਹ ਜਿਹੜੀ ਇਹ ਲਾਈਨ ਹੈ, ਲਾਈਨ ਦੇ ਥਰੂ ਉਹ ਅੱਗੇ ਚਲੀ ਜਾਂਦੀ ਹੈ। ਅੱਗੇ ਉਹ ਦੇਖੋ, ਉਹਦੇ ਨਾਲ ਵੱਖਰਾ ਟਰਾਂਸਫਾਰਮਰ ਲਾਇਆ ਆ। ਇਹ ਸਾਰੀ ਇਦਾਂ ਪਤਾ ਨਹੀਂ ਮਤਲਬ ਕਈ ਮੈਗਾਵਾਟ ਜਿਹੜੀ ਇਹਦੀ ਬਿਜਲੀ ਤਿਆਰ ਹੁੰਦੀ ਹੈ ਤੇ ਇੱਕ ਜਿਵੇਂ ਫ੍ਰੀ ਦੇ ਵਿੱਚ ਬਿਜਲੀ ਜਿਹੜੀ ਹੈ ਸਰਕਾਰ ਬਣਾ ਕੇ ਤੇ ਗਾਂਹ ਜਿਹੜੀ ਇਹ ਆਪਣੇ ਘਰਾਂ ਤੱਕ ਪਹੁੰਚ ਕਰਦੀ ਹੈ। ਤੇ ਵੇਖਣ ਦੇ ਵਿੱਚ ਵੀ ਬਹੁਤ ਹੀ ਸੋਹਣਾ, ਜਿਵੇਂ ਮੰਨ ਲਓ ਆਪਾਂ ਦੂਰੋਂ ਲੰਘਦੇ ਆ ਨਾ, ਤੇ ਬਹੁਤ ਸੋਹਣਾ ਵੇਖਣ ਦੇ ਵਿੱਚ ਵੀ ਨਜ਼ਾਰਾ ਹੈ, ਕਿਉਂਕਿ ਇੰਨੀਆਂ ਹਵਾ ਦੇ ਵਿੱਚ ਝੂਲਦੀਆਂ ਹੋਈਆਂ ਪੌਣ ਚੱਕੀਆਂ ਤੇ ਇੱਕ ਵੱਖਰੀ ਦਿੱਖ ਜੀ ਨਜ਼ਰ ਆਉਂਦੀ ਹੈਗੀ ਆ। ਤਾਂ ਦੂਰ ਦੂਰ ਤੱਕ ਤੁਸੀਂ ਦੇਖੋ, ਨਿਗਾਹ ਮਾਰੋ, ਪਤਾ ਨਹੀਂ ਕਈ ਕਿੰਨੀਆਂ ਕੁ ਸੈਂਕੜੇ ਲੱਗੀਆਂ ਹੋਈਆਂ ਨੇ, ਸੈਂਕੜੇ। ਤੇ ਇਧਰਲੇ ਬੰਨੇ ਵੀ ਆਪਾਂ ਨਿਗਾਹ ਮਾਰਾਂਗੇ, ਜਿਹੜੀ ਜਗ੍ਹਾ ਖਾਲੀ ਹੈ ਨਾ, ਖਾਲੀ ਜਗ੍ਹਾ ਦਾ ਜਿਹੜਾ ਪੂਰੀ ਤਰੀਕੇ ਨਾਲ ਜਿਵੇਂ ਗੌਰਮੈਂਟ ਨੇ ਇਹਦਾ ਫਾਇਦਾ ਚੱਕਿਆ ਨਾ, ਬਿਲਕੁਲ ਸਾਫ਼ ਤੇ ਵਿਹਲਾ ਪਿਆ ਹੋਇਆ, ਇਹ ਸਰਕਾਰੀ ਜਗ੍ਹਾ ਹੀ ਲੱਗਦਾ ਪਿਆ।
ਜਗ੍ਹਾ ਨਾ
ਤੇ ਇਧਰਲੇ ਬੰਨੇ ਤੁਸੀਂ ਦੇਖੋ ਵੀ ਇਹਨਾਂ ਨੇ ਦਰਖਤ ਵੀ ਲਗਾਏ ਹੋਏ ਨੇ ਤੇ ਚੱਕੀਆਂ ਵੇਖੋ, ਪਤਾ ਨਹੀਂ ਇਦਾਂ ਦੀਆਂ ਕਿੰਨੀਆਂ ਕੁ ਪੌਣ ਚੱਕੀਆਂ ਲੱਗੀਆਂ ਹੋਈਆਂ ਨੇ ਤੇ ਇੱਕ ਵੱਖਰਾ ਜਿਵੇਂ ਵੱਖਰਾ ਹੀ ਵਾਤਾਵਰਨ ਲੱਗਦਾ ਪਿਆ ਤੇ ਫੀਲਿੰਗ ਵੀ ਬਹੁਤ ਘੈਂਟ ਆ ਰਹੀ ਹੈ। ਜਦੋਂ ਤੁਸੀਂ ਇੱਧਰ ਕਿਤੇ ਆਉਂਦੇ ਹੋ ਨਾ, ਇਹ ਚੀਜ਼ਾਂ ਵੇਖ ਕੇ ਜਾਇਆ ਜੇ ਤੇ ਇਹਨਾਂ ਦੇ ਕੋਲ ਖੜ੍ਹ ਕੇ ਫਿਰ ਨਜ਼ਾਰਾ ਮਾਣਿਆ ਜੇ। ਪਰ ਜਿਹੜਾ ਬੰਦਾ ਮੰਨ ਲਓ ਜਿਨ੍ਹਾਂ ਦੇ ਕੋਲ, ਜਿਨ੍ਹਾਂ ਦੇ ਏਰੀਏ ਦੇ ਵਿੱਚ ਹੁੰਦਾ ਨਾ, ਉਹ ਤਾਂ ਚਲੋ ਵੇਖਦੇ ਰਹਿੰਦੇ ਆ, ਪਰ ਜਿਵੇਂ ਮੰਨ ਲਓ ਆਪਾਂ ਹੁਣ ਪਹਿਲੀ ਵਾਰੀ ਆਏ ਆ, ਦੂਰੋਂ ਵੇਖੀਆਂ ਸੀ, ਨਜ਼ਦੀਕ ਤੋਂ ਪਹਿਲੀ ਵਾਰੀ ਵੇਖ ਰਹੇ ਆ, ਤੇ ਆਪਾਂ ਨੂੰ ਤਾਂ ਬਹੁਤ ਵਧੀਆ ਘੈਂਟ ਨਜ਼ਾਰਾ ਲੱਗ ਰਿਹਾ। ਦੇਖੋ ਕਿੱਡੀ ਵੱਡੇ ਵੱਡੇ ਪਰ ਲੱਗੇ ਹੋਏ ਆ ਤੇ ਛੋਟੀ ਨਹੀਂ, ਇਹ ਬਹੁਤ ਵੱਡੀ ਮੋਟਰ ਦੇ ਵਿੱਚ ਹੁੰਦੀ ਆ। ਆਹ ਇੱਥੋਂ ਦੀ ਗੱਲਬਾਤ। ਤੇ ਹੁਣ ਆਪਾਂ ਸਫ਼ਰ ਨੂੰ ਅੱਗੇ ਖਿੱਚਦੇ ਹਾਂ। ਆਹ ਵੇਖੋ ਰੋਡ ਦੇ ਆਲੇ ਦੁਆਲੇ ਕਿੰਨੀਆਂ ਜ਼ਿਆਦੀਆਂ ਚੱਕੀਆਂ ਲੱਗੀਆਂ, ਬਹੁਤ ਜ਼ਿਆਦੀਆਂ ਚੱਕੀਆਂ। ਇੱਧਰਲੇ ਬੰਨੇ ਵੇਖੋ, ਆਹ ਪੌਣ ਚੱਕੀਆਂ ਹਜ਼ਾਰਾਂ ਦੇ ਹਿਸਾਬ ਨਾਲ ਹੀ ਆ। ਦੂਰ ਦੂਰ ਤੱਕ ਤੁਸੀਂ ਨਿਗਾਹ ਮਾਰੋ ਤੇ ਇੱਧਰਲੇ ਬੰਨੇ ਦੇਖੋ, ਆਹ ਵੇਖੋ ਕਿੰਨੀਆਂ ਜ਼ਿਆਦੀਆਂ ਦੂਰ ਦੂਰ ਨਜ਼ਰ ਆ ਰਹੀਆਂ। ਸਾਰੇ ਬੰਨੇ ਵਿਹਲੇ ਜਗ੍ਹਾ ਤੇ ਇਦਾਂ ਦੀਆਂ ਪੌਣ ਚੱਕੀਆਂ ਹੀ ਲੱਗੀਆਂ ਹੋਈਆਂ ਨੇ। ਐਮਪੀ ਚੋਂ ਨਿਕਲ ਆਏ ਆ ਤੇ Rajasthan ਦੇ ਰਾਏਪੁਰ ਜਿਹੜਾ ਸ਼ਹਿਰ ਹੈ ਉੱਥੇ ਆ ਗਏ ਆ। ਤੇ ਅੱਜ ਮੌਸਮ ਵੀ ਬੜਾ ਵਧੀਆ, ਠੰਡਾ ਠੰਡਾ ਮੌਸਮ, ਕਿਉਂਕਿ ਇੱਥੇ ਪਿੱਛੇ ਤਾਂ ਬਹੁਤ ਜ਼ਿਆਦਾ ਗਰਮੀ ਸੀ ਤੇ ਇੱਥੋਂ ਦਾ ਮੌਸਮ ਵਧੀਆ। ਹੁਣ ਗਾਂਹ ਜਿਵੇਂ ਜਿਵੇਂ ਆਪਾਂ ਪੰਜਾਬ ਵਾਲੇ ਬੰਨੇ ਆਉਣੇ ਤਾਂ ਮੌਸਮ ਵਧੀਆ ਆਈ ਜਾਂਦਾ। ਤੇ ਇੱਥੇ ਆਪਾਂ ਢਾਬੇ ਤੇ ਰੁਕ ਕੇ ਚਾਹ ਪੀਂਦੇ ਆ ਤੇ ਫਿਰ ਸਫ਼ਰਾਂ ਨੂੰ ਅੱਗੇ ਖਿੱਚਦੇ ਆ।
Rajasthan ਵਾਲੀ ਚਾਹ ਆ ਗਈ ਹੈ ਤੇ ਇਹਨਾਂ ਨੂੰ ਮੈਂ ਕਿਹਾ ਸੀ ਬਾਈ ਜੀ ਪੰਜਾਬੀ ਚਾਹ ਦਿਆ ਜੇ, ਤੇ ਉਹ ਸਮਝ ਗਏ ਕਿਉਂਕਿ ਇਹ ਜਿਹੜੀ ਗਲਾਸੀ ਦਿੰਦੇ ਬਿਲਕੁਲ ਨਿੱਕੀ ਜਿਹੀ ਆ, ਉਹ 5 ਰੁਪਏ ਵਾਲਾ ਪਾਊਚ ਦਿੰਦੇ ਆ। ਮੈਂ ਕਿਹਾ ਇੰਨੀ ਕੁ ਆਪਾਂ ਗਲਾਸ ਦੇ ਵਿੱਚ ਹੀ ਛੱਡ ਦਿੰਦੇ ਹੁੰਦੇ ਆ ਪੰਜਾਬ ਦੇ ਵਿੱਚ, ਤੇ ਹੁਣ ਇਹਨਾਂ ਨੂੰ ਇਸ ਚੀਜ਼ ਦੀ ਸਮਝ ਆ ਗਈ ਤੇ ਵੇਖੋ ਹੁਣ ਵੱਡੇ ਗਲਾਸ ਲਿਆ ਕੇ ਦਿੱਤੇ ਆ।
ਹੈਲੋ।
ਹੁਣ ਪੀਂਦੇ ਆ ਇਹਨਾਂ ਦੀ ਚਾਹ Rajasthan. ਤੇ ਚੱਲਦਿਆਂ ਨਾ ਇੱਕ ਅੰਕਲ ਮਿਲੇ ਸੀਗੇ ਗੱਡੀ ਦੇ, ਤੇ ਉਹਨਾਂ ਨੇ ਕਿਹਾ ਵੀ ਤੁਹਾਡੇ ਨਾ ਹਵਾ ਘੱਟ ਲੱਗਦੀ, ਸਾਨੂੰ ਤਾਂ ਨਹੀਂ ਮਹਿਸੂਸ ਹੋਇਆ। ਨਾਲੇ ਉਹ ਕਹਿੰਦੇ ਅਸੀਂ ਟਾਇਰ ਬਫਲਿੰਗ ਕਰਦਾ, ਤੇ ਮੈਂ ਕਿਹਾ ਇੱਥੋਂ ਆਪਾਂ ਚੈੱਕ ਹੀ ਕਰਵਾ ਦਿੰਦੇ ਆ। ਤੇ ਹੁਣ ਇਹਦੀ ਹਵਾ ਚੈੱਕ ਕਰਵਾਉਣੇ ਆ ਤੇ ਟਾਇਰ ਟੂਰ ਚੈੱਕ ਕਰਵਾ ਕੇ ਤੇ ਫੇਰ ਹੀ ਆਪਾਂ ਅੱਗੇ ਸਫ਼ਰ ਨੂੰ ਤੈਅ ਕਰਾਂਗੇ। ਅੱਜ ਨਾ ਆਪਾਂ Kota ਵਾਲੀ ਸਾਈਡ ਨੂੰ ਵਧਦੇ ਪਏ ਆ ਤੇ ਅੱਜ ਮੌਕਾ ਹੈਗਾ ਆਪਣੇ ਕੋਲ ਕੈਂਪਿੰਗ ਕਰਨ ਦਾ, ਤੇ ਦਿਖਾਉਣੇ ਆ ਤੁਹਾਨੂੰ। ਅੱਜ ਨਾ ਆਪਾਂ ਕੈਂਪਿੰਗ ਕਰਾਂਗੇ ਤੇ ਇੱਥੋਂ ਆਪਾਂ ਦੁਕਾਨ ਤੋਂ, ਹਾਂ 200 ਗ੍ਰਾਮ ਤਾਂ ਬਹੁਤ ਹੋ ਜਾਣਾ, 100 ਗ੍ਰਾਮ ਥੋੜ੍ਹੇ ਜਿਹੇ ਲੈ ਲਾ ਬਸ, ਥੋੜ੍ਹੇ ਵੰਡ ਕੇ ਕਰਾ ਲਾ, ਉਹ ਰੰਗੀਨ ਕਰਾ ਰੰਗੀਨ।
200 ਗ੍ਰਾਮ ਲੈ ਲਈਏ, ਬਾਲੀ ਹੋ ਜਾਏ ਕਿ 100 ਗ੍ਰਾਮ? 100 ਗ੍ਰਾਮ।
ਤੇ ਕੁਛ ਮੈਗੀ ਲਈ ਆ, ਬਾਕੀ ਸਿਲੰਡਰ ਵਗੈਰਾ ਆਪਣੇ ਕੋਲ ਹੈਗਾ, ਟੈਂਟ ਲਾਉਣੇ ਆ ਤੇ ਸਫ਼ਰ ਨੂੰ ਆਪਾਂ ਹੋਰ ਵੀ ਰੰਗੀਨ ਬਣਾਉਣੇ ਆ। ਤੇ ਜੁੜੇ ਰਿਹਾ ਜੇ, ਦਿਖਾਉਣੇ ਆ ਤੁਹਾਨੂੰ ਅੱਜ ਦਾ ਕੈਂਪਿੰਗ ਦਾ ਨਜ਼ਾਰਾ। ਉਹ ਜੀ ਆਪਣਾ ਸਮਾਨ ਹੋ ਗਿਆ, ਆਹ ਕਰੀਮ ਰੋਲ ਲੈ ਲਿਆ, ਬਿਸਕੁਟ ਲੈ ਲਿਆ, ਮੈਗੀ ਲੈ ਲਈ ਆ, ਤੇ ਆਹ ਜਿਹੜੀ ਆਪਾਂ ਘਿਓ ਦੇ ਵਿੱਚ ਭੁੰਨ ਕੇ ਬਣਾਵਾਂਗੇ। ਤੇ ਹੁਣ ਆਪਾਂ ਤੁਰਦੇ ਆਂ, ਚੱਲੀਏ ਪੇਮੈਂਟ ਕਰਦੇ ਫਿਰ।
ਚੱਲੀਏ ਚੱਲੀਏ ਚੱਲੀਏ।
ਇਸ ਬੀਆਬਾਨ ਦੇ ਵਿੱਚ ਆਪਾਂ ਪਹੁੰਚੇ ਆ ਤੇ ਸਾਰੇ ਪਾਸੇ ਜੰਗਲ, ਤੇ ਜੰਗਲ ਦੇ ਵਿੱਚ ਹੁਣ ਆਪਾਂ ਲਾਵਾਂਗੇ ਮੰਗਲ। ਤੇ ਆਹ ਤੁਸੀਂ ਵੇਖਿਆ ਜੇ ਇੱਥੇ ਲਿਆ ਕੇ ਆਪਾਂ Bullet ਡੱਕ ਦਿੱਤਾ, ਤੇ ਇੱਥੇ ਹੀ ਹੁਣ ਆਪਾਂ ਕਰਾਂਗੇ ਕੈਂਪਿੰਗ। ਤੇ ਅੱਜ ਦਾ ਮੰਨ ਲਓ ਖਾਣਾ ਖੂਣਾ ਇੱਥੇ ਤਿਆਰ ਕਰਦੇ ਆ, ਤੇ ਇੱਥੋਂ ਆਪਾਂ ਜੋ ਵੀ ਮਟੀਰੀਅਲ ਵਗੈਰਾ ਉਹ ਸਾਰਾ ਲੈ ਲਿਆ ਹੈਗਾ। ਤੇ ਹੁਣ ਇੱਥੇ ਆਪਣਾ ਚੁੱਲ੍ਹਾ ਵਗੈਰਾ ਤਾ ਕੇ ਸਿਲੰਡਰ ਸੁਲੰਡਰ ਲਾ ਕੇ ਸਾਰਾ ਖਾਣਾ ਪਾਣੀ ਆਪਾਂ ਇੱਥੇ ਤਿਆਰ ਕਰਦੇ ਹਾਂ, ਤੇ ਇੱਥੇ ਰੁਕਣ ਦਾ ਆਪਾਂ ਪਲਾਨ ਕੀਤਾ ਅੱਜ। ਤੇ ਇਸ ਬਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ, ਤੇ ਨਵਾਂ ਬਲੌਗ ਜਿਹੜਾ ਹੈ ਕੈਂਪਿੰਗ ਦਾ ਉਹ ਤੁਹਾਡੇ ਵਾਸਤੇ ਆਪਾਂ ਹਾਜ਼ਰ ਕਰਦੇ ਹਾਂ। ਤਰਪਾਲ ਆਪਾਂ ਨੂੰ ਇੱਥੋਂ ਹੀ ਮਿਲ ਗਈ ਆ, ਬਾਕੀ ਆਪਣਾ ਸਾਰਾ ਸਮਾਨ ਹੈਗਾ। ਤੇ ਹੁਣ ਆਪਾਂ ਕੈਂਪਿੰਗ ਵਾਲਾ ਬਲੌਗ ਤੁਹਾਨੂੰ ਅਲੱਗ ਤੋਂ ਦਿਖਾਵਾਂਗੇ। ਥੋੜਾ ਦੂਰ ਰੱਖ ਬਸ, ਲਾ ਦੇ। ਤੇ ਉਹਦੇ ਉੱਪਰ ਤਰਪਾਲ ਪਾ ਦਾਂਗੇ ਜੇ ਬਾਰਿਸ਼ ਆਉਂਦੀ ਹੈ ਰਾਤ ਨੂੰ। ਬਾਕੀ ਇਹਦੇ ਤੇ ਰੋਟੀ ਪਕਾਵਾਂਗੇ। ਲਓ ਵੀ ਅੱਗ ਪਈ ਚੱਲ। ਕਾਫੀ ਦਿਨਾਂ ਤੋਂ ਅਸੀਂ ਘੁੰਮਦੇ ਪਏ ਆ ਤੇ ਆਪਾਂ ਨੂੰ ਲੋੜ ਹੀ ਨਹੀਂ ਵੈਸੇ, ਜੇ ਲੋੜ ਪਈ।
ਪਰ ਊਂ ਤਾਂ ਥਾਂ ਬਹੁਤ ਖੁੱਲਾ ਵੈਸੇ ਇੱਧਰ ਨਾ, ਹਨਾ, ਝਪਟ ਕੇ ਲੈ ਜਾਣ।
ਹਾਂ
ਆਏ ਹਾਏ ਹਾਏ, ਉਧਰੋਂ ਸੂਰਜ ਦਾ ਵਿਊ ਪੁਆਇੰਟ, ਮੈਂ ਕਹਿੰਦਾ ਕਿਆ ਬਾਤ ਹੈ।
ਮੈਂ ਨਾ ਘੈਂਟ ਗੱਲ ਬਣੀ ਜਾਂਦੀ ਕਿ ਪੂਰਾ ਨਜ਼ਾਰਾ। ਵੈਸੇ ਅਰਸ਼ 4 ਪੈਕਟ ਚੱਲ ਜਾਣਗੇ ਇੰਨੇ ਕੁ ਡੱਬੇ 'ਚ?
ਤੇ ਹੋਰ
ਹਾਂ, ਮੈਂ ਨਾ ਫੁੱਲ ਕੇ ਜ਼ਿਆਦਾ ਨਾ ਹੋ ਜੇ ਕੰਮ।
ਨਹੀਂ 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 ਨਹੀਂ।
ਹੂੰ ਆ ਜਾਓ ਮਿੱਤਰੋ, ਖਾਈਏ ਮੈਗੀ। ਦੁੱਧ ਦੇ ਪੂਰੇ ਉਬਾਲੇ ਆ ਗਏ ਆ ਤੇ ਇੰਨੀ ਕੁ ਤਾਂ ਆਪਾਂ ਵਿੱਚ ਛੱਡ ਦਿੰਨੇ ਆ। ਤੇ ਕੀ ਸਵਾਦ ਕੀ ਹੋਇਆ ਚਾਹ ਪੀਣ ਦਾ?
ਉਹ ਮਸਲਾ ਤਾਂ ਉਹੀ ਆ, ਮਸਲਾ ਤਾਂ ਉਹੀ ਆ।
ਚੱਲ
ਚਲੋ ਬਈ, ਚਾਹ ਪੀ ਗਏ ਹੁਣ।
ਆ ਨਾ ਟੈਂਟ ਦੇ ਵਿੱਚ ਆਪਾਂ ਸੁੱਤੇ ਪਏ ਤੇ ਟਾਈਮ ਕਿੰਨਾ ਯਾਰ ਅਰਸ਼?
ਟਾਈਮ ਬਈ ਆਹ ਵੇਖੋ, 9:18 ਵੱਜ ਗਏ ਰਾਤ ਦੇ।
ਆ ਵੇਖੋ, ਰਾਤ ਦੇ 9:18 ਤੇ ਬਾਹਰ ਨਾ ਬਾਰਿਸ਼ ਪਈ ਜਾਂਦੀ ਹੈ ਤੇ ਟੈਂਟ ਦੇ ਨਾ ਆ ਥੱਲੇ ਪਾਣੀ ਠੰਡਾ ਠੰਡਾ ਹੋ ਗਿਆ ਕਿਉਂਕਿ ਥੱਲੇ ਪਾਣੀ।
ਹਾਂ ਬਈ ਠੰਡਾ ਠੰਡਾ ਹੋ ਗਿਆ ਮੈਂ ਕਹਿੰਦਾ।